ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਸੰਬੰਧੀ ਸਾਖੀ। ਗੁਰੂ ਨਾਨਕ ਦੇਵ ਜੀ ਅਤੇ ਦੁਨੀ ਚੰਦ। ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਦੁਨੀਆ ਦੇ ਕਈ ਵੱਖ-ਵੱਖ ਹਿੱਸਿਆਂ ਵਿੱਚ ਯਾਤਰਾ ਕਰਦੇ ਇੱਕ ਦਿਨ ਲਾਹੌਰ ਦੇ ਨੇੜੇ ਇੱਕ ਸੁੰਦਰ ਸਥਾਨ 'ਤੇ ਪਹੁੰਚੇ, ਜੋ ਕਿ ਮੌਜੂਦਾ ਪਾਕਿਸਤਾਨ ਵਿੱਚ ਇੱਕ ਇਤਿਹਾਸਿਕ ਸ਼ਹਿਰ ਹੈ। ਗੁਰੂ ਨਾਨਕ ਦੇਵ ਜੀ ਸ਼ਹਿਰ ਤੋਂ ਬਾਹਰ ਆਪਣਾ ਡੇਰਾ ਲਗਾਉਣ ਦਾ ਫੈਸਲਾ ਕੀਤਾ। ਉਹ ਰਾਵੀ ਦੇ ਨੇੜੇ ਇੱਕ ਹਰੇ ਭਰੇ ਘਾਹ ਵਾਲੀ ਜਗ੍ਹਾ 'ਤੇ ਬੈਠ ਗਏ। ਇਸ ਸਥਾਨ 'ਤੇ ਬੈਠ ਕੇ ਗੁਰੂ ਨਾਨਕ ਦੇਵ ਜੀ ਨੇ ਆਪਣੇ ਵਿਚਾਰਾਂ ਨੂੰ ਪਰਮਾਤਮਾ 'ਤੇ ਟਿਕਾਇਆ ਅਤੇ ਥੋੜ੍ਹੀ ਦੇਰ ਲਈ ਧਿਆਨ ਕੀਤਾ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਗੀਤ ਅਤੇ ਸ਼ਬਦ ਗਾਉਣੇ ਸ਼ੁਰੂ ਕਰ ਦਿੱਤੇ। ਕਈ ਵਾਰ ਗੁਰੂ ਨਾਨਕ ਦੇਵ ਜੀ ਵੀ ਇਸ ਵਿੱਚ ਸ਼ਾਮਲ ਹੋ ਜਾਂਦੇ ਸਨ ਅਤੇ ਉਹਨਾਂ ਨੂੰ ਗਾਉਣਾ ਵੀ ਸ਼ੁਰੂ ਕਰ ਦਿੰਦੇ ਸਨ। ਜਲਦੀ ਹੀ ਜਿਨ੍ਹਾਂ ਲੋਕਾਂ ਨੇ ਇਸ ਸਾਦੇ ਪਰ ਬਹੁਤ ਹੀ ਦਿਲ ਨੂੰ ਛੂਹਣ ਵਾਲੇ ਸੁਰ ਸੁਣੇ, ਉਹ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਦੇ ਆਲੇ ਦੁਆਲੇ ਇਕੱਠੇ ਹੋਣ ਲੱਗ ਪਏ। ਹਰ ਜਗ੍ਹਾ 'ਤੇ ਲੋਕ ਇਹਨਾਂ ਪਵਿੱਤਰ ਗੀਤਾਂ ਨੂੰ ਸੁਣਨਾ ਪਸੰਦ ਕਰਦੇ ਸਨ। ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਜੀਵਨ ਅਤੇ ਧਿਆਨ ਜਾਂ ਸਿਮਰਨ ਦੀ ਮਹੱਤਤਾ ਬਾਰੇ ਗੱਲਾਂ ਸੁਣਨਾ ਬਹੁਤ ਪਸੰਦ ਸੀ। ਗੁਰੂ ਨਾਨਕ ਦੇਵ ਜੀ ਦੁਨੀ ਚੰਦ ਨੂੰ ਮਿਲੇ। ਇੱਕ ਦਿਨ ਅਜਿਹੇ ਸੁਰੀਲੇ ਕੀਰਤਨ ਦੌਰਾਨ ਲਾਹੌਰ ਦਾ ਇੱਕ ਅਮੀਰ ਆਦਮੀ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਆਇਆ। ਉਸਨੇ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਘਰ ਆਉਣ ਦਾ ਸੱਦਾ ਦਿੱਤਾ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਮੈਂ ਇੱਥੇ ਬਿਲਕੁਲ ਠੀਕ ਹਾਂ। ਮੈਨੂੰ ਸੱਚਮੁੱਚ ਸ਼ਾਨਦਾਰ ਘਰਾਂ ਦਾ ਸ਼ੌਕ ਨਹੀਂ। ਇਸ ਤੋਂ ਇਲਾਵਾ ਤੁਹਾਡੇ ਘਰ ਫੇਰੀ ਮੇਰੀ ਤੁਹਾਨੂੰ ਅਸੁਵਿਧਾ ਦੀ ਅਤੇ ਬੇਲੋੜੀ ਪਰੇਸ਼ਾਨੀ ਦਾ ਕਾਰਨ ਬਣ ਸਕਦੀ ਹੈ। ਪਰ ਦੁਨੀ ਚੰਦ ਜਿੱਦੀ ਸੀ ਅਤੇ ਆਪਣੀ ਬੇਨਤੀ ਨੂੰ ਵਾਰ-ਵਾਰ ਦੁਹਰਾਉਂਦਾ ਰਿਹਾ। ਅੰਤ ਗੁਰੂ ਜੀ ਨੇ ਉਸ ਦੇ ਨਾਲ ਉਸ ਦੇ ਘਰ ਚੱਲਣ ਲਈ ਸਹਿਮਤ ਹੋ ਗਏ। ਉੱਥੇ ਪਹੁੰਚਣ 'ਤੇ ਗੁਰੂ ਨਾਨਕ ਦੇਵ ਜੀ ਅਤੇ ਦੁਨੀ ਗੁਰੂ ਨਾਨਕ ਦੇਵ ਜੀ ਨੇ ਦੁਨੀ ਚੰਦ ਦੇ ਘਰ 'ਤੇ ਕਈ ਵੱਡੇ ਪ੍ਰਮੁੱਖ ਝੰਡੇ ਲਹਿਰਾਉਂਦੇ ਦੇਖੇ। ਝੰਡਿਆਂ ਨੂੰ ਦੇਖ ਕੇ ਉਹ ਮੁਸਕਰਾਏ। ਦੁਨੀ ਚੰਦ ਗੁਰੂ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸਾਥੀ ਨੂੰ ਘਰ ਦੇ ਅੰਦਰ ਲੈ ਗਿਆ। ਉਸਨੇ ਉਹਨਾਂ ਨੂੰ ਖਾਣ ਲਈ ਬਹੁਤ ਸਾਰਾ ਭੋਜਨ ਦਿੱਤਾ। ਉਸਨੇ ਉਹਨਾਂ ਨੂੰ ਠੰਡਾ ਪਾਣੀ ਅਤੇ ਪੀਣ ਲਈ ਹੋਰ ਕਈ ਜੂਸ ਦਿੱਤੇ। ਫਿਰ ਉਹ ਗੁਰੂ ਨਾਨਕ ਦੇਵ ਜੀ ਦੇ ਕੋਲ ਹੱਥ ਜੋੜ ਕੇ ਬੈਠ ਗਿਆ।
ਦੁਨੀ ਚੰਦ ਨੇ ਕਿਹਾ ਕਿ ਇਹ ਉਸ ਦੇ ਪਿਤਾ ਦੀ ਸ਼ਰਧਾ ਸੀ ਅਤੇ ਉਸ ਨੇ ਆਪਣੇ ਨਾਮ 'ਤੇ ਸੌ ਬ੍ਰਾਹਮਣਾਂ ਨੂੰ ਭੋਜਨ ਖਵਾਉਣ ਲਈ ਕਿਹਾ ਸੀ। ਗੁਰੂ ਨਾਨਕ ਦੇਵ ਜੀ ਨੇ ਜਵਾਬ ਦਿੱਤਾ, ਦੋ ਦਿਨ ਹੋ ਗਏ ਹਨ ਜਦੋਂ ਉਹਨਾਂ ਦੇ ਪਿਤਾ ਨੇ ਕੁਛ ਨਹੀਂ ਖਾਧਾ, ਫਿਰ ਵੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਉਹਨਾਂ ਨੇ ਉਹਨਾਂ ਲਈ ਸੌ ਬ੍ਰਾਹਮਣਾਂ ਨੂੰ ਖਵਾਇਆ। ਦੁਨੀ ਚੰਦ ਨੇ ਪੁੱਛਿਆ ਕਿ ਉਹਨਾਂ ਦੇ ਪਿਤਾ ਕਿੱਥੇ ਹਨ? ਗੁਰੂ ਨਾਨਕ ਦੇਵ ਜੀ ਨੇ ਜਵਾਬ ਦਿੱਤਾ ਕਿ ਉਹ ਇੱਕ ਬਘਿਆੜ ਦੇ ਰੂਪ ਵਿੱਚ ਅਵਤਾਰ ਧਾਰਨ ਕਰ ਚੁੱਕੇ ਹਨ, ਜੋ ਹੁਣ ਛੇ ਮੀਲ ਦੂਰ ਦਰੱਖਤਾਂ ਦੇ ਝੁੰਡ ਵਿੱਚ ਬੈਠਾ ਹੈ। ਉਹਨਾਂ ਦੇ ਪਿਤਾ ਦੀ ਆਤਮਾ ਇੱਕ ਬਘਿਆੜ ਵਿੱਚ ਪ੍ਰਵੇਸ਼ ਕਰਨ ਦਾ ਕਾਰਨ ਇਹ ਸੀ ਕਿ ਜਦੋਂ ਉਹ ਮਨੁੱਖੀ ਰੂਪ ਵਿੱਚ ਸਨ ਤਾਂ ਉਹਨਾਂ ਨੂੰ ਇੱਕ ਗੁਆਂਢੀ ਦੁਆਰਾ ਪਕਾਏ ਜਾ ਰਹੇ ਮਾਸ ਦੀ ਲਾਲਸਾ ਸੀ ਅਤੇ ਇਸੇ ਇੱਛਾ ਵਿੱਚ ਮਰ ਗਏ। ਕੁਝ ਸਮੇਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਕਿਹਾ, ਤੁਹਾਡੇ ਘਰ ਦੀ ਛੱਤ 'ਤੇ ਕਈ ਝੰਡੇ ਲਹਿਰਾ ਰਹੇ ਹਨ, ਇਹ ਕਿਸ ਲਈ ਹਨ? ਇਹਨਾਂ ਦਾ ਕੀ ਅਰਥ ਹੈ? ਦੁਨੀ ਚੰਦ ਨੇ ਮਾਣ ਨਾਲ ਜਵਾਬ ਦਿੱਤਾ, ਇਹ ਇਹ ਦਿਖਾਉਣ ਦਿਖਾਉਣ ਲਈ ਹਨ ਕਿ ਮੇਰੇ ਕੋਲ ਕਿੰਨੀ ਦੌਲਤ ਹੈ। ਹਰ ਇੱਕ ਝੰਡਾ ਦਸ ਮਿਲੀਅਨ ਰੁਪਏ ਦਰਸਾਉਂਦਾ ਹੈ। ਸੱਤ ਝੰਡੇ ਦਰਸਾਉਂਦੇ ਹਨ ਕਿ ਮੈਂ ਸੱਤਰ ਮਿਲੀਅਨ ਰੁਪਏ ਦੀ ਦੌਲਤ ਇਕੱਠੀ ਕੀਤੀ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਤਾਂ ਫਿਰ ਤੂੰ ਬਹੁਤ ਅਮੀਰ ਆਦਮੀ ਹੈ, ਤੈਨੂੰ ਬਹੁਤ ਖੁਸ਼ ਹੋਣਾ ਚਾਹੀਦਾ ਹੈ ਅਤੇ ਆਪਣੇ ਆਪ ਨਾਲ ਝਗੜਾ ਕਰਨਾ ਚਾਹੀਦਾ ਹੈ। ਦੁਨੀ ਚੰਦ ਨੇ ਜਵਾਬ ਦਿੱਤਾ, ਪਵਿੱਤਰ ਮਹਾਰਾਜ, ਮੈਂ ਤੁਹਾਡੇ ਨਾਲ ਝੂਠ ਨਹੀਂ ਬੋਲ ਸਕਦਾ। ਕੁਝ ਲੋਕ ਮੇਰੇ ਨਾਲੋਂ ਕਿਤੇ ਜ਼ਿਆਦਾ ਅਮੀਰ ਹਨ। ਮੇਰੇ ਨਾਲੋਂ ਉਹਨਾਂ ਕੋਲ ਕਿਤੇ ਜ਼ਿਆਦਾ ਦੌਲਤ ਹੈ। ਇਸ ਨਾਲ ਮੈਨੂੰ ਦੁੱਖ ਹੁੰਦਾ ਹੈ ਅਤੇ ਮੈਂ ਹੋਰ ਦੌਲਤ ਦੀ ਇੱਛਾ ਰੱਖਦਾ ਹਾਂ। ਮੈਂ ਸ਼ਹਿਰ ਦਾ ਸਭ ਤੋਂ ਅਮੀਰ ਆਦਮੀ ਬਣਨਾ ਚਾਹੁੰਦਾ ਹਾਂ। ਜਦੋਂ ਤੱਕ ਮੇਰੀ ਇੱਛਾ ਪੂਰੀ ਨਹੀਂ ਹੋ ਜਾਂਦੀ, ਮੈਂ ਪੂਰੀ ਤਰ੍ਹਾਂ ਖੁਸ਼ ਅਤੇ ਸੰਤੁਸ਼ਟ ਮਹਿਸੂਸ ਨਹੀਂ ਕਰ ਸਕਦਾ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਪਰ ਕੀ ਉਹ ਲੋਕ ਜੋ ਤੁਹਾਡੇ ਨਾਲੋਂ ਅਮੀਰ ਹਨ, ਉਹ ਹੋਰ ਵੀ ਅਮੀਰ ਬਣਨ ਦੀ ਕੋਸ਼ਿਸ਼ ਨਹੀਂ ਕਰ ਰਹੇ? ਅਜਿਹਾ ਲੱਗਦਾ ਹੈ ਕਿ ਤੁਹਾਡੇ ਅਤੇ ਉਹਨਾਂ ਵਿਚਕਾਰ ਇਸ ਸ਼ਹਿਰ ਵਿੱਚ ਸਭ ਤੋਂ ਅਮੀਰ ਬਣਨ ਦੀ ਦੌੜ ਚੱਲ ਰਹੀ ਹੈ। ਸ਼ਾਇਦ ਤੁਸੀਂ ਇਸ ਸਭ ਤੋਂ ਵੱਧ ਦੌਲਤ ਦੀ ਦੌੜ ਵਿੱਚ ਉਹਨਾਂ ਨੂੰ ਹਰਾ ਨਹੀਂ ਸਕੋਗੇ। ਉਸ ਸਥਿਤੀ ਵਿੱਚ ਤੁਸੀਂ ਕਦੇ ਖੁਸ਼ ਨਹੀਂ ਹੋ ਸਕਦੇ। ਕੀ ਤੁਸੀਂ ਕਦੇ ਇਸ ਬਾਰੇ ਸੋਚਿਆ ਹੈ? ਦੁਨੀ ਚੰਦ ਆਪਣੇ ਜੀਵਨ ਦੇ ਮਿਸ਼ਨ ਬਾਰੇ ਦੱਸਦੇ ਹਨ। ਦੁਨੀ ਚੰਦ ਨੇ ਕਿਹਾ, ਪਵਿੱਤਰ ਮਹਾਰਾਜ, ਮੇਰੇ ਕੋਲ ਅਜਿਹੇ ਵਿਚਾਰ ਸੋਚਣ ਦਾ ਸਮਾਂ ਨਹੀਂ ਹੈ। ਮੈਂ ਸਿਰਫ ਦਿਨ ਰਾਤ ਮਿਹਨਤ ਕਰਕੇ ਵੱਧ ਤੋਂ ਵੱਧ ਦੌਲਤ ਇਕੱਠੀ ਕਰਦਾ ਹਾਂ। ਗੁਰੂ ਨਾਨਕ ਦੇਵ ਜੀ ਮੁਸਕਰਾਏ ਅਤੇ ਕਿਹਾ, ਕੀ ਤੁਹਾਡੇ ਕੋਲ ਮੇਰੇ ਲਈ ਇੱਕ ਛੋਟਾ ਜਿਹਾ ਕੰਮ ਕਰਨ ਦੀ ਸਮਾਂ ਹੋਵੇਗਾ? ਦੁਨੀ ਚੰਦ ਨੇ ਜਵਾਬ ਦਿੱਤਾ, ਬਹੁਤ ਖੁਸ਼ੀ ਨਾਲ ਪਵਿੱਤਰ ਮਹਾਰਾਜ, ਮੈਂ ਤੁਹਾਡੇ ਲਈ ਕੀ ਕਰ ਸਕਦਾ ਹਾਂ? ਗੁਰੂ ਨਾਨਕ ਦੇਵ ਜੀ ਨੇ ਇੱਕ ਸੂਈ ਕੱਢੀ ਅਤੇ ਕਿਹਾ, ਕਿਰਪਾ ਕਰਕੇ ਇਸ ਨੂੰ ਆਪਣੇ ਕੋਲ ਸੁਰੱਖਿਅਤ ਰੱਖੋ। ਜਦੋਂ ਮੈਂ ਇਹ ਮੰਗਾਂਗਾ, ਅਗਲੇ ਜਹਾਨ ਵਿੱਚ ਮੈਨੂੰ ਦੇ ਦਿਓ। ਦੁਨੀ ਚੰਦ ਨੇ ਗੁਰੂ ਨਾਨਕ ਦੇਵ ਜੀ ਤੋਂ ਸੂਈ ਲੈ ਲਈ। ਬਾਅਦ ਵਿੱਚ ਉਹ ਇਹ ਸੂਈ ਆਪਣੀ ਪਤਨੀ ਨੂੰ ਦੇ ਦਿੱਤੀ। ਉਸਨੇ ਇਹ ਉਸ ਉਸਨੇ ਇਹ ਉਸ ਨੂੰ ਦੇ ਦਿੱਤੀ ਅਤੇ ਕਿਹਾ, ਪਵਿੱਤਰ ਪੁਰਖ ਚਾਹੁੰਦਾ ਹੈ ਕਿ ਅਸੀਂ ਸੂਈ ਉਸ ਦੇ ਲਈ ਰੱਖੀਏ। ਉਹ ਅਗਲੇ ਸੰਸਾਰ ਵਿੱਚ ਸਾਡੇ ਤੋਂ ਇਹ ਵਾਪਸ ਲੈ ਜਾਵੇਗਾ। ਉਸਨੇ ਕਿਹਾ ਕਿ ਤੂੰ ਪਾਗਲ ਹੈ, ਸੂਈ ਅਗਲੇ ਸੰਸਾਰ ਵਿੱਚ ਕਿਵੇਂ ਜਾ ਸਕਦੀ ਹੈ? ਅਸੀਂ ਇਸ ਨੂੰ ਆਪਣੇ ਨਾਲ ਉੱਥੇ ਕਿਵੇਂ ਲਿਜਾ ਸਕਦੇ ਹਾਂ? ਵਾਪਸ ਜਾਓ ਅਤੇ ਇਸ ਨੂੰ ਪਵਿੱਤਰ ਆ ਇਸ ਪਵਿੱਤਰ ਆਦਮੀ ਨੂੰ ਵਾਪਸ ਕਰ ਦਿਓ। ਦੁਨੀ ਚੰਦ ਗੁਰੂ ਨਾਨਕ ਦੇਵ ਜੀ ਕੋਲ ਵਾਪਸ ਆਇਆ ਅਤੇ ਕਿਹਾ, ਪਵਿੱਤਰ ਮਹਾਰਾਜ, ਕਿਰਪਾ ਕਰਕੇ ਆਪਣੀ ਸੂਈ ਵਾਪਸ ਲੈ ਲਓ। ਅਸੀਂ ਇਸ ਨੂੰ ਅਗਲੇ ਸੰਸਾਰ ਵਿੱਚ ਨਹੀਂ ਲਿਜਾ ਸਕਦੇ। ਅਸੀਂ ਇਸ ਨੂੰ ਉੱਥੇ ਨਹੀਂ ਲਿਜਾ ਸਕਦੇ, ਇਹ ਸੰਭਵ ਨਹੀਂ ਹੈ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਦੁਨੀ ਚੰਦ, ਇਹ ਸੂਈ ਛੋਟੀ ਅਤੇ ਹਲਕੀ ਹੈ। ਤੁਸੀਂ ਕਹਿੰਦੇ ਹੋ ਕਿ ਇਹ ਤੁਹਾਡੇ ਨਾਲ ਅਗਲੇ ਸੰਸਾਰ ਵਿੱਚ ਨਹੀਂ ਜਾ ਸਕਦੀ। ਸੱਤਰ ਕਰੋੜ ਰੁਪਏ ਤੁਹਾਡੇ ਨਾਲ ਉੱਥੇ ਕਿਵੇਂ ਜਾ ਸਕਦੇ ਹਨ? ਇਹ ਦੌਲਤ ਤੁਹਾਨੂੰ ਉੱਥੇ ਕੀ ਲਾਭ ਦੇਵੇਗੀ? ਦੁਨੀ ਚੰਦ ਦਾ ਮਨ ਜਾਗ ਪਿਆ। ਦੁਨੀ ਚੰਦ ਨੇ ਦੌਲਤ ਨੂੰ ਵਿਅਰਥਤਾ ਦਾ ਅਹਿਸਾਸ ਹੋਇਆ ਅਤੇ ਉਹ ਗੁਰੂ ਨਾਨਕ ਦੇਵ ਜੀ ਦੇ ਪੈਰੀਂ ਡਿੱਗ ਪਿਆ ਅਤੇ ਕਿਹਾ, ਗੁਰੂ ਜੀ, ਮੈਨੂੰ ਦੱਸੋ ਕਿ ਮੇਰਾ ਦੌਲਤ ਮੇਰੇ ਨਾਲ ਅਗਲੇ ਸੰਸਾਰ ਵਿੱਚ ਕਿਵੇਂ ਜਾ ਸਕਦਾ ਹੈ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਹ ਪਰਮਾਤਮਾ ਦਾ ਨਾਮ ਅਤੇ ਗਰੀਬਾਂ ਨੂੰ ਦਿਓ, ਭੁੱਖਿਆਂ ਨੂੰ ਭੋਜਨ ਖੁਆਓ, ਗਰੀਬਾਂ ਨੂੰ ਕੱਪੜੇ ਪਾਓ, ਲੋੜਵੰਦਾਂ ਦੀ ਮਦਦ ਕਰੋ। ਜੋ ਤੁਸੀਂ ਆਪਣੀ ਇਮਾਨਦਾਰੀ ਨਾਲ ਕਮਾਈ ਕੀਤੀ ਹੈ ਦੌਲਤ ਨੂੰ ਧਾਰਮਿਕ ਕੰਮਾਂ 'ਤੇ ਖਰਚ ਕਰਦੇ ਹੋ, ਉਹ ਤੁਹਾਡੇ ਨਾਲ ਅਗਲੇ ਸੰਸਾਰ ਵਿੱਚ ਜਾਵੇਗਾ, ਨਹੀਂ ਤਾਂ ਇਹ ਇੱਥੇ ਦੂਜਿਆਂ ਦੁਆਰਾ ਲੁੱਟਿਆ ਜਾਵੇਗਾ। ਦੁਨੀ ਚੰਦ ਨੇ ਗੁਰੂ ਨਾਨਕ ਦੇਵ ਜੀ ਦੇ ਸੰਦੇਸ਼ ਦੀ ਸੱਚਾਈ ਨੂੰ ਸਮਝਿਆ ਅਤੇ ਇਸ ਸਲਾਹ ਨੂੰ ਸਵੀਕਾਰ ਕਰ ਲਿਆ। ਉਹ ਲਾਹੌਰ ਵਿੱਚ ਕਈ ਸੰਸਥਾਵਾਂ ਸਥਾਪਿਤ ਕੀਤੀਆਂ ਅਤੇ ਆਪਣੀ ਸਾਰੀ ਦੌਲਤ ਸ਼ਹਿਰ ਦੇ ਲੋੜਵੰਦਾਂ ਅਤੇ ਗਰੀਬਾਂ ਦੀ ਸੇਵਾ ਲਈ ਖਰਚਣ ਲੱਗ ਪਿਆ। ਗੁਰੂ ਨਾਨਕ ਦੇਵ ਜੀ ਨੇ ਉਸਨੂੰ ਜੀਵਨ ਦੇ ਸੁਨਹਿਰੀ ਨਿਯਮ ਸਮਝਾਏ। ਦੁਨੀ ਚੰਦ ਗੁਰੂ ਨਾਨਕ ਦੇਵ ਜੀ ਦਾ ਸਿੱਖ ਬਣ ਗਿਆ। ਉਸਨੇ ਗੁਰੂ ਨਾਨਕ ਦੇਵ ਜੀ ਦੀ ਸਲਾਹ ਅਨੁਸਾਰ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ ਅਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਪਰਮਾਤਮਾ ਦੇ ਸੱਚੇ ਸੰਦੇਸ਼ ਦੀ ਪਾਲਣਾ ਕਰਨ ਲੱਗਾ। ਗੁਰੂ ਨਾਨਕ ਦੇਵ ਜੀ ਨੇ ਇਸ ਮੌਕੇ 'ਤੇ ਹੇਠ ਲਿਖੇ ਸ਼ਬਦ ਦਾ ਉਚਾਰਨ ਕੀਤਾ: ਝੂਠੇ ਹਨ ਰਾਜੇ, ਝੂਠੇ ਹਨ ਉਹਨਾਂ ਦੀ ਪਰਜਾ, ਝੂਠਾ ਹੈ ਸਾਰਾ ਸੰਸਾਰ। ਝੂਠੇ ਹਨ ਮਹਿਲ, ਝੂਠੇ ਮਨਾਰੇ, ਝੂਠੇ ਹਨ ਉਹ ਜੋ ਉਹਨਾਂ ਵਿੱਚ ਰਹਿੰਦੇ ਹਨ। ਝੂਠਾ ਹੈ ਸੋਨਾ, ਝੂਠੀ ਹੈ ਚਾਂਦੀ, ਝੂਠਾ ਉਹ ਜੋ ਉਹਨਾਂ ਨੂੰ ਪਹਿਨਦਾ ਹੈ। ਝੂਠਾ ਸਰੀਰ, ਝੂਠੇ ਕੱਪੜੇ, ਝੂਠੀ ਬੇਮਿਸਾਲ ਸੁੰਦਰਤਾ, ਝੂਠੇ ਪਤੀ, ਝੂਠੀਆਂ ਪਤਨੀਆਂ, ਉਹ ਸੜ ਕੇ ਮਿੱਟੀ ਹੋ ਜਾਂਦੇ ਹਨ। ਝੂਠਾ ਮਨੁੱਖ ਝੂਠੇ ਨੂੰ ਪਿਆਰ ਕਰਦਾ ਹੈ ਅਤੇ ਸਿਰਜਣਹਾਰ ਨੂੰ ਭੁੱਲ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।